ਤੇ ਪੈਲਸ ਦੀ ਆੜ ਵਿੱਚ ਚੱਲ ਰਹੇ ਨਸ਼ਾ ਛੁਡਾਊ ਕੇਂਦਰ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਪਰ ਪਤਨੀ ਨੇ ਰੋ ਰੋ ਕੇ ਨਸ਼ਾ ਛੁਡਾਊ ਕੇਂਦਰ ਤੇ ਇਲਜ਼ਾਮ ਲਗਾਏ ਨੇ ਕਿ ਉਸ ਦੇ ਪਤੀ ਦੀ ਮੌਤ ਖੁਦ ਬਾ ਖੁਦ ਨਹੀਂ ਹੋਈ, ਸਗੋਂ ਉਸ ਦਾ ਕਤਲ ਕੀਤਾ ਗਿਆ ਹੈ। ਨੌਜਵਾਨ ਸ਼ਰਾਬ ਪੀਣ ਦਾ ਆਦੀ ਸੀ, ਜਿਸ ਕਾਰਨ ਉਸ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕੀਤਾ ਗਿਆ ਸੀ, ਪਰ ਇਸ ਸੈਂਟਰ ਦੇ ਅੰਦਰ ਹੀ ਇਸ ਨੌਜਵਾਨ ਦੀ ਜਾਨ ਚਲੀ ਗਈ। ਤੇ ਖਬਰ ਮੋਗਾ ਤੋਂ ਹੈ, ਜਿੱਥੇ ਇੱਕ ਔਰਤ ਨੇ ਨਸ਼ਾ ਛੁਡਾਊ ਸੈਂਟਰ ਵਾਲਿਆਂ ਤੇ ਉਸ ਦੇ ਘਰ ਵਾਲੇ ਦੇ ਕਤਲ ਕਰਨ ਦੇ ਇਲਜ਼ਾਮ ਲਗਾਏ ਨੇ। ਰੋਂਦੀ ਹੋਈ ਔਰਤ ਨੇ ਸੈਂਟਰ ਮਾਲਕ ਤੇ ਵੀ ਗੰਭੀਰ ਇਲਜ਼ਾਮ ਲਗਾਏ। ਪੀੜਤ ਔਰਤ ਮੁਤਾਬਕ ਕੇਂਦਰ ਵਾਲੇ ਖੁਦ ਉਸ ਦੇ ਪਤੀ ਨੂੰ ਲੈ ਕੇ ਆਏ ਸੀ, ਪਰ ਹੁਣ ਉਸ ਦੇ ਪਤੀ ਨੂੰ ਮਾਰ ਦਿੱਤਾ ਗਿਆ ਹੈ। ਪੀੜਤਾ ਨੇ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਕੀ ਨਾਮ ਕੀ ਤੁਹਾਡਾ ਜੀ?
ਅਮਨ।
ਅਮਨ ਜੀ, ਜਿਨ੍ਹਾਂ ਦੀ ਮੌਤ ਹੋਈ ਤੁਹਾਡੇ ਕੀ ਲੱਗਦੇ ਹੋ?
ਮੇਰੇ ਜੀਜਾ ਜੀ ਨੇ।
ਕੀ ਹੋਇਆ ਕੀ, ਸਾਰਾ ਵਾਕਿਆ ਕਿਵੇਂ ਹੋਇਆ ਜੀ?
ਬਸ ਜੀ, ਉਹ ਇੱਥੇ ਇਹਨਾਂ ਨੂੰ ਵੀ ਡਰਿੰਕ ਕਰਦੇ ਸੀਗੇ, ਵੀ ਸਾਨੂੰ ਸੀਗਾ ਵੀ ਚਲੋ ਛੱਡ ਦੇਣਗੇ ਇੱਥੇ, ਇਹਨਾਂ ਨੂੰ ਭੇਜਿਆ ਸੀਗਾ। ਬਸ ਹੁਣ ਅੱਜ ਭੈਣ ਹੁਣੀ ਲੈਣ ਆਏ ਸੀਗੇ। ਜਦੋਂ ਆਏ ਤਾਂ ਉਹਨਾਂ ਨੇ ਪਹਿਲਾਂ ਕਹਿੰਦੇ ਘੰਟਾ ਗੇਟ ਨਹੀਂ ਖੋਲ੍ਹਿਆ ਹੈਗਾ। ਜਦੋਂ ਗੇਟ ਖੋਲ੍ਹਿਆ ਤਾਂ ਨਾ ਪਹਿਲਾਂ ਕਹਿੰਦੇ ਤੁਹਾਡਾ ਬੰਦਾ ਭੱਜ ਗਿਆ, ਪਤਾ ਨਹੀਂ ਇਦਾਂ ਦੱਸਿਆ ਸਾਨੂੰ ਜੋ ਫੋਨ ਗਿਆ ਸਾਨੂੰ। ਜਦੋਂ ਬਾਅਦ ਚੋਂ ਉਹ ਕਹਿੰਦੇ ਕਿੱਦਾਂ ਭੱਜ ਗਿਆ ਇਦਾਂ ਨਾ, ਬਾਅਦ ਚੋਂ ਕਹਿੰਦੇ ਉਹ ਤਾਂ ਮਰ ਗਿਆ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਮੇਰੇ ਕੋਲ ਦੁੱਗਰੀ ਪਿੰਡ ਆ, ਲੁਧਿਆਣੇ ਕੋਲ।
ਇਹਨਾਂ ਦਾ ਕਿਹੜਾ ਪਿੰਡ ਸੀਗਾ ਜੀ?
ਇਹਨਾਂ ਦਾ ਬੁੱਕਣਵਾਲ।
ਤੇ ਇਹਨਾਂ ਦੇ ਕਿੰਨੇ ਬੱਚੇ ਆ ਜੀ?
ਦੋ ਬੱਚੇ ਆ ਜੀ।
ਕਿੰਨੇ ਕਿੰਨੇ ਵੱਡੇ ਜੀ?
ਇੱਕ 15 ਸਾਲ ਦਾ ਵਾ, ਇੱਕ 7 ਸਾਲ ਦਾ ਵਾ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਤਾਂ ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਕਿ ਸਾਡਾ ਬੰਦਾ ਮਾਰਤਾ ਉਹਨਾਂ ਨੇ, ਤਾਂ ਉਹਨਾਂ ਦਾ ਵੀ ਜਾਂ ਤਾਂ ਬੰਦਾ ਮਾਰੋ ਉਹਨਾਂ ਦਾ, ਜੋ ਮਰਜ਼ੀ ਕਰੇ ਪੁਲਿਸ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਵੇ। ਠੀਕ ਹੈ ਜੀ।
ਛੱਡ ਕੇ ਕਿੱਥੇ ਗਏ ਸੀ?
ਅਸੀਂ ਇਹਨਾਂ ਨੂੰ ਮਤਲਬ ਕਿ ਪਿੰਡ ਦੇ ਪੰਚਾਇਤ ਵਾਲਿਆਂ ਨੇ ਪਤਾ ਨਹੀਂ ਕਿਹਨਾਂ ਨੇ ਫੋਨ ਕੀਤਾ ਸੀ ਜਿੱਦਣ ਉੱਥੋਂ ਲੈ ਕੇ ਆਏ, ਇਹ ਖੁਦ ਲੈ ਕੇ ਆਏ ਨੇ, ਕਿਉਂਕਿ ਇਹਨਾਂ ਦੇ ਇੱਥੇ ਨੈੱਟ ਤੇ ਵੀ ਇਹਨਾਂ ਦਾ ਨੰਬਰ ਚੱਲਦਾ, ਇਹਨਾਂ ਸੈਂਟਰ ਦਾ ਨਾਮ ਆ ਕੇ, ਕਿਉਂਕਿ ਉੱਥੋਂ ਨੰਬਰ ਲਿਆ ਹੋਇਆ ਸੀਗਾ ਤੇ ਉੱਥੋਂ ਉਹਨਾਂ ਨੇ ਫੋਨ ਕੀਤਾ ਹੋਣਾ ਵਾ ਇਹਨਾਂ, ਇਹ ਉੱਥੋਂ ਲੈ ਕੇ ਆਏ ਆ ਆਪ ਜਾ ਕੇ।
ਤੇ ਉਹ ਜਦੋਂ ਛੱਡਣ ਆਏ ਸੀ ਜਿਹੜੇ ਵੀ, ਉਹਨਾਂ ਨੂੰ ਨਹੀਂ ਪਤਾ ਸੀ ਇੱਥੇ ਕੋਈ ਹੈ ਹੀ ਨਹੀਂਗਾ ਰਹਿੰਦਾ?
ਨਹੀਂ, ਛੱਡਣ ਨਹੀਂ ਆਏ ਸੀ, ਇਹ ਲੈ ਕੇ ਆਏ ਆ, ਇਹ ਲੈ ਕੇ ਆਏ ਨੇ।
ਇਹ ਆਪ ਲੈ ਕੇ
ਕਿਉਂਕਿ ਇਹਨਾਂ ਦਾ ਨੈੱਟ ਤੇ ਵੀ ਤੁਸੀਂ ਸਰਚ ਕਰਕੇ ਦੇਖਿਓ, ਦੇਖੋ ਇੱਥੇ ਮੈਰਿਜ ਪੈਲੇਸ ਲਿਖਿਆ, ਉੱਥੇ ਉਹਨਾਂ ਨੇ ਸੈਂਟਰ ਦਾ ਨਾਮ ਪਤਾ ਨਹੀਂ ਕੀ ਲਿਖਿਆ ਹੋਇਆ ਵਾ ਹਨਾ, ਉਹਦਾ ਨਾਮ ਨੈੱਟ ਤੇ ਚੱਲਦਾ ਵਾ।
ਸਾਰਾ ਤਾਂ ਖੰਡਰ ਬਣਿਆ ਪਿਆ, ਕੋਈ ਹੈ ਹੀ ਨਹੀਂ ਅੰਦਰ, ਏਡੇ ਵੱਡੇ ਇਕੱਲਾ ਹੀ।
ਹਾਂਜੀ। ਸੋ ਤਾਂ ਪਤਾ ਹੀ ਨਹੀਂ ਲੱਗਿਆ ਨਾ ਸਾਨੂੰ ਤਾਂ ਹੁਣ। ਨਾ ਹੀ ਮੇਰੀ ਭੈਣ ਆ ਕੇ ਗਈ ਹੈ ਥੋੜੇ ਦਿਨ ਪਹਿਲਾਂ, ਉਹ ਕਹਿੰਦੀ ਸੀ ਵੀ ਉਹਦੇ ਕੱਪੜੇ ਕੁਪੜੇ ਪਤਾ ਨੀ ਚੱਪਲਾਂ ਕੁਛ ਇਹਨਾਂ ਨੇ ਕਿਹਾ ਵੀ ਸਾਨੂੰ ਦਿਖਾ ਦਿਓ, ਰਿਕੁਐਸਟ ਵੀ ਕੀਤੀ, ਦਿਖਾਇਆ ਨਹੀਂ, ਕਹਿੰਦੇ ਦਿਖਾਉਂਦੇ ਨਹੀਂ ਅਸੀਂ।
ਤੇ ਇਹਨਾਂ ਕੋਲ ਇਹ ਇਕੱਲਾ ਹੀ ਸੀਗਾ, ਹੋਰ ਨਹੀਂ ਸੀ ਕੋਈ?
ਸਾਨੂੰ ਪਤਾ ਹੀ ਨਹੀਂ, ਦਿਖਾਇਆ ਹੀ ਨਹੀਂ ਇਹਨਾਂ ਨੂੰ ਕੁਝ ਵੀ ਦਿਖਾਇਆ। ਮੈਨੂੰ ਤਾਂ ਹੁਣ ਪਤਾ ਨਹੀਂ, ਮੈਂ ਤਾਂ ਲੁਧਿਆਣੇ ਰਹਿੰਦੀ।
ਉਹ ਬੰਦੇ ਕਿੱਧਰ ਚਲੇ ਗਏ?
ਬੰਦੇ ਪਤਾ ਨਹੀਂ, ਸਾਡੇ ਆਉਣ ਤੋਂ ਪਹਿਲਾਂ, ਅਸੀਂ ਤਾਂ ਜਦੋਂ ਹੁਣ ਫੋਨ ਗਿਆ ਸੀ ਲੁਧਿਆਣੇ ਤੋਂ ਆਉਣਾ ਸੀ, ਸਾਨੂੰ ਵੀ ਟਾਈਮ ਲੱਗਣਾ ਹੀ ਸੀਗਾ। ਜਦੋਂ ਅਸੀਂ ਆਏ ਆ ਸਾਨੂੰ ਤਾਂ ਸਾਡੇ ਆਉਂਦੇ ਅਸੀਂ ਰੋਕ ਕੇ ਰੱਖਿਆ ਵੀ ਅਸੀਂ ਡੈੱਡ ਬੋਡੀ ਚੱਕਣ ਨਹੀਂ ਦੇਣੀ, ਪਹਿਲਾਂ ਅਸੀਂ ਮੀਡੀਆ ਨੂੰ ਵੀ ਦਿਖਾਵਾਂਗੇ ਸਾਰੇ ਨਾ, ਸਾਡੀ ਕੋਈ ਕਾਰਵਾਈ ਹੋਊਗੀ ਫੇਰ ਹੀ ਅਸੀਂ ਚੱਕਣ ਦੇਵਾਂਗੇ।
ਮੇਰਾ ਨਾਮ ਮਨਦੀਪ ਕੌਰ ਹੈ।
ਮਨਦੀਪ ਜੀ, ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਨਾਲ ਤੁਹਾਡਾ ਕੀ ਰਿਸ਼ਤਾ ਹੈ?
ਮੇਰੇ ਹਸਬੰਡ ਸੀਗੇ।
ਕੀ ਨਾਮ ਕੀ ਸੀ ਇਹਨਾਂ ਦਾ?
ਜਸਪਾਲ ਸਿੰਘ।
ਤੇ ਕੀ ਸਾਰਾ ਮਾਮਲਾ ਕਿਵੇਂ ਕਿਵੇਂ ਮੌਤ ਹੋਈ, ਤੁਹਾਨੂੰ ਕਦੋਂ ਪਤਾ ਲੱਗਿਆ ਜੀ?
ਅੱਜ ਅਸੀਂ ਨਾ ਮਹੀਨੇ ਤੋਂ ਉੱਪਰ ਹੋ ਗਿਆ, 4 ਜੁਲਾਈ ਨੂੰ ਇਹਨਾਂ ਨੂੰ ਇੱਥੇ ਛੱਡਿਆ ਸੀਗਾ ਤੇ ਅੱਜ ਅਸੀਂ ਉਹਨਾਂ ਨੂੰ ਲੈਣ ਆਏ ਸੀ। ਅਸੀਂ ਕਿਹਾ ਵੀ ਚਲੋ ਮਹੀਨਾ ਕੁ ਬਹੁਤ ਆ ਨਾ, ਵੀ ਲੈ ਜਾਂਦੇ ਆ। ਅਸੀਂ 1:05 ਤੇ ਜਦੋਂ ਆਏ, ਇੱਥੇ ਦੋ ਜਾਣੇ ਸੀ, ਇਹਨਾਂ ਨੇ ਗੇਟ ਨਹੀਂ ਖੋਲ੍ਹਿਆ ਸਾਨੂੰ। ਅਸੀਂ ਬਹੁਤ ਗੇਟ ਖੜਕਾਇਆ, ਫਿਰ ਉਹਨਾਂ ਨੇ ਜਦੋਂ ਗੇਟ ਖੋਲ੍ਹਿਆ, ਜਦੋਂ ਅਸੀਂ ਅੰਦਰ ਗਏ, ਪਹਿਲਾਂ ਤਾਂ ਕਹਿੰਦੇ ਵੀ ਤੁਹਾਡਾ ਕੋਈ ਰਿਸ਼ਤੇਦਾਰ ਉਹਨੂੰ ਲੈ ਗਿਆ, ਪਰ ਫਿਰ ਕਹਿੰਦੇ ਉਹ ਭੱਜ ਗਿਆ। ਤੇ ਜਦੋਂ ਸਾਡੇ ਮਾਮਾ ਜੀ ਨੇ ਕਿਹਾ ਜਿਹੜਾ ਰਿਸ਼ਤੇਦਾਰ ਉਹਨੂੰ ਲੈ ਕੇ ਗਿਆ ਉਹਨੇ ਸਿਗਨੇਚਰ ਕੀਤੇ ਹੋਣੇ ਆ, ਦਿਖਾਓ, ਤੇ ਉਹਨਾਂ ਨੇ ਮੈਨੂੰ ਦਿਖਾਇਆ।
ਤੁਹਾਨੂੰ ਪਤਾ ਸੀਗਾ ਇੱਥੇ ਨਸ਼ਾ ਛੁਡਾਊ ਸੈਂਟਰ ਵਿੱਚ ਇਹ ਕੰਮ ਚੱਲਦਾ ਪਿਆ ਵੀ ਇਹ?
ਤੇ ਤੁਹਾਡੇ ਹਸਬੰਡ ਕਦੋਂ ਤੋਂ ਨਸ਼ਾ ਕਰਦੇ ਸੀਗੇ ਜੀ?
ਉਹਨਾਂ ਨੂੰ ਹੋ ਗਏ, ਸ਼ਰਾਬ ਹੀ ਜ਼ਿਆਦਾ ਪੀਂਦੇ ਸੀਗੇ ਤੇ ਵੀ ਹੋ ਗਏ ਉਹਨਾਂ ਨੂੰ 7-8 ਸਾਲ ਪੀਂਦਿਆਂ ਨੂੰ।
ਤੇ ਤੁਸੀਂ ਪਹਿਲਾਂ ਵੀ ਤੁਸੀਂ ਇਸ ਨਸ਼ਾ ਛੁਡਾਊ ਕੇਂਦਰ ਦੇ ਸੰਪਰਕ ਵਿੱਚ ਕਦੋਂ ਆਏ?
ਅਸੀਂ ਪਿਛਲੇ ਸਾਲ ਜੂਨ 'ਚ ਵੀ ਇੱਕ ਮਹੀਨਾ ਛੱਡਿਆ ਸੀਗਾ ਇਹਨੂੰ ਇੱਥੇ।
ਜਦੋਂ ਤੁਸੀਂ ਭੈਣ ਜੀ ਇਹਨੂੰ ਛੱਡ ਕੇ ਗਏ ਹੋ, ਉੱਥੇ ਦੇਖਿਆ ਕੋਈ ਹੋਰ ਬੰਦਾ ਸੀਗਾ ਐਦਾਂ ਇਲਾਜ ਲਈ ਲੈ ਕੇ ਆਏ ਸੀਗੇ?
ਨਹੀਂ, ਅਸੀਂ ਛੱਡ ਕੇ ਨਹੀਂ ਗਏ, ਉਹ ਲੈ ਕੇ ਆਏ ਸੀਗੇ।
ਤੇ ਕਿੰਨੇ ਪੈਸੇ ਲਿੱਤੇ ਸੀ ਤੁਹਾਡੇ ਕੋਲ ਇਹਨਾਂ ਨੇ ਇਲਾਜ ਕਰਾਉਣ ਦੇ ਇਹਨਾਂ 'ਚ?
20,000 ਰੁਪਏ।
20,000 ਰੁਪਏ। ਤੇ ਕੌਣ ਬੰਦੇ ਸੀਗੇ ਜਿਨ੍ਹਾਂ ਨੇ ਤੁਹਾਡੇ ਕੋਲ ਪੈਸੇ ਲਿੱਤੇ ਸੀ, ਇਹਨਾਂ ਨੂੰ ਲੈ ਕੇ ਗਏ ਸੀਗੇ?
ਇਹ ਜਿਹੜਾ ਇੰਦਰਜੀਤ ਦੋਸਾਂਝ ਆ, ਉਹਨੇ ਲਏ ਸੀ।
ਤੇ ਇਹਨਾਂ ਨਾਲ ਜਾਣ ਪਛਾਣ ਕਿਵੇਂ ਪਈ ਤੁਹਾਡੀ?
ਸਾਡੇ ਨਾ ਪਿੰਡ ਚੋਂ ਹੀ ਸੀਗੇ, ਉਹਨਾਂ ਨੇ ਹੀ ਕਾਲ ਕੀਤੀ ਸੀਗੀ ਤੇ ਉਹ ਫਿਰ ਇਹ ਲੈ ਕੇ ਆਏ ਸੀਗੇ।
ਤੇ ਜਦੋਂ ਤੁਸੀਂ ਆਏ ਹੋ, ਕੀ ਹਾਲਾਤ ਦੇਖੇ ਇੱਥੇ ਤੁਸੀਂ?
ਜਦੋਂ ਕਹੀ ਜਾ ਰਿਹਾ ਸੀ, ਪਹਿਲਾਂ ਤਾਂ ਕਹਿ ਰਿਹਾ ਸੀ ਵੀ ਹੈ ਨਹੀਂ ਇੱਥੇ, ਚਲੇ ਗਿਆ। ਫਿਰ ਜਦੋਂ ਮੇਰੇ ਮਾਸੀ ਜੀ ਦਾ ਬੇਟਾ ਨਾਲ ਆਇਆ ਸੀਗਾ, ਦੋ ਜਣੇ, ਤਿੰਨ ਜਣੇ, ਚਾਰ ਜਣੇ ਸੀਗੇ ਅਸੀਂ ਜਦੋਂ ਆਏ, ਤੇ ਫਿਰ ਉਹਨਾਂ ਨੇ ਜਦੋਂ ਉਹਨਾਂ ਨੇ ਸਖਤੀ ਕੀਤੀ, ਦੱਸ ਕਿੱਥੇ ਆ, ਵੀ ਕੌਣ ਲੈ ਗਿਆ, ਸਿਗਨੇਚਰ ਦਿਖਾਇਆ ਨਾ, ਫਿਰ ਉਹਨੇ ਇਹ ਦੱਸਤਾ ਵੀ ਉੱਥੇ ਅੰਦਰ ਪਿਆ ਵਾ। ਜਦੋਂ ਅਸੀਂ ਜਾ ਕੇ ਦੇਖਿਆ ਤਾਂ ਹੈ ਨਹੀਂ ਸੀ।
ਅੰਦਰ ਜਾ ਕੇ ਤੁਸੀਂ ਕੀ ਦੇਖਿਆ?
ਡੈੱਡ ਬੋਡੀ ਦੇਖੀ ਸੀ।
ਕਿਹੜੇ ਹਾਲਾਤਾਂ 'ਚ ਸੀ?
ਉਹਨਾਂ ਦੇ ਸਿਰ ਤੇ ਸੱਟ ਵੱਜੀ ਹੋਈ ਹੈ ਤੇ ਉਹਨਾਂ ਦੇ ਹੱਥ ਐ ਸੁੱਜੇ ਪਏ ਆ, ਨੀਲੇ ਹੋਏ ਪਏ ਸੀ ਜਦੋਂ ਅਸੀਂ ਆਏ।
ਹੁਣ ਤੁਹਾਡੀ ਕੀ ਮੰਗ ਹੈ?
ਉਦੋਂ ਬਾਅਦ ਤੁਹਾਡੇ ਵੱਲੋਂ ਕੀ ਕੀਤਾ ਗਿਆ?
ਮੇਰੀ ਮੰਗ ਹੈ, ਉਹਨੇ ਮੇਰੇ ਹਸਬੈਂਡ ਦੀ ਡੈਥ ਹੋਈ ਹੈ, ਮੈਂ ਉਹਨੂੰ ਮਾਰਿਆ, ਮੈਂ ਉਹਨੂੰ ਮਾਰਨਾ ਚਾਹੁੰਦੀ ਆ ਬਸ, ਹੋਰ ਕੁਝ ਨਹੀਂ ਹੈ ਮੈਨੂੰ ਚਾਹੀਦਾ। ਮੈਨੂੰ ਇਨਸਾਫ ਚਾਹੀਦਾ, ਮੈਨੂੰ ਉਹਨੂੰ ਫਾਂਸੀ ਚਾਹੀਦੀ ਹੈ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਉਧਰ ਪੁਲਿਸ ਨੇ ਪੀੜਤਾ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕੀਤੀ ਹੈ। ਪੁਲਿਸ ਮੁਤਾਬਕ ਇਸ ਨਸ਼ਾ ਛੁਡਾਊ ਕੇਂਦਰ ਕੋਲੇ ਕੋਈ ਵੀ ਲਾਇਸੈਂਸ ਨਹੀਂ ਹੈ।
ਇਹ ਜੀ ਇੱਥੇ ਨਾ ਅੱਜ ਤੋਂ ਪਹਿਲਾਂ ਇੱਥੇ ਨਸ਼ਾ ਛੁਡਾਊ ਸੈਂਟਰ ਚੱਲਦਾ ਸੀ। ਹੁਣ ਇਹ ਜਦੋਂ ਦਾ ਇਸ ਸਰਕਾਰ ਨੇ ਸਖਤ ਕਦਮ ਚੁੱਕੇ, ਬੰਦ ਕਰਾਇਆ ਗਿਆ ਸੀਗਾ ਤੇ ਬੰਦ ਕਰਾਉਣ ਦੇ ਬਾਵਜੂਦ ਇਹਨਾਂ ਦਾ ਇਹਨਾਂ ਨਾਲ ਕਿਤੇ ਸੰਪਰਕ ਹੋ ਗਿਆ। ਇਹ ਜਾ ਕੇ ਇੰਦਰਜੀਤ ਇਹਨੂੰ ਘਰੋਂ ਲਿਆਇਆ ਜੀ, ਇੱਥੇ ਨੂੰ ਰੱਖਿਆ। ਇੱਥੇ ਕੋਈ ਫੈਸਿਲਿਟੀ ਨਹੀਂ, ਇਹ ਨਸ਼ਾ ਛੁਡਾਊ ਕੇਂਦਰ ਬੰਦ ਸੀ, ਇੱਥੇ ਇਹਦੀ ਮੌਤ ਹੋ ਗਈ ਹੈ ਜੀ। ਜਿਹੜਾ ਇਹਦੇ ਖਿਲਾਫ 302 ਦਾ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਤਫਤੀਸ਼ ਦੌਰਾਨ ਜਿਹੜੇ ਤੱਥ ਸਾਹਮਣੇ ਆਏ, ਉਹ ਤੁਹਾਨੂੰ ਦਿੱਤੇ ਜਾਣਗੇ ਜੀ।
ਇੰਦਰਜੀਤ ਕੌਣ ਹੈ ਜੀ?
ਇਹ ਇਸ ਜਗ੍ਹਾ ਦਾ ਮਾਲਕ ਆ ਜੀ।
ਉਹਨੂੰ ਨਸ਼ਾ ਛੁਡਾਊ ਦਾ ਨਾ ਲਾਇਸੈਂਸ ਹੈਗਾ ਉਹਨਾਂ ਕੋਲ?
ਨਹੀਂ ਜੀ, ਉਹਦੇ ਕੋਲੇ ਆਥੋਰਾਈਜ਼ਡ ਨਹੀਂ ਗਾ, ਅਨਆਥੋਰਾਈਜ਼ਡ ਆ।
ਇਸ ਚੀਜ਼ ਦਾ ਤੁਹਾਨੂੰ ਪਤਾ ਵੀ ਇੱਥੇ ਨਸ਼ਾ ਛੁਡਾਊ ਇਹੋ?
ਨਹੀਂ ਜੀ, ਇਹ ਬੰਦ ਆ ਜੀ।
ਇਹ ਬੰਦ ਪਹਿਲਾਂ ਹੀ ਬੰਦ।
ਪਰਿਵਾਰ ਦਾ ਕਹਿਣਾ ਵੀ 4 ਜੁਲਾਈ ਤੋਂ ਇਹ ਮੁੰਡਾ ਇੱਥੇ ਦਾਖਲ ਸੀ, ਫਿਰ ਮਹੱਲੇ ਵਾਲਿਆਂ ਦਾ ਕਹਿਣਾ ਕਿ 2 3-4 ਦਿਨ ਪਹਿਲਾਂ ਜਿਹੜੇ ਪੁਲਿਸ ਵਾਲੇ ਮੁਲਾਜ਼ਮ ਇੱਥੋਂ।
ਨਹੀਂ ਜੀ, ਅਸੀਂ 3-4 ਦਿਨ ਪਹਿਲਾਂ ਕੋਈ ਇੱਥੋਂ ਬੰਦੇ ਨਹੀਂ ਲੈ ਕੇ ਗਏ ਜੀ।
ਤੇ ਹੁਣ ਤੁਸੀਂ ਜਿਹੜਾ ਮਾਮਲਾ ਦਰਜ ਕਰ ਰਹੇ ਹੋ, ਕਿਹਦੇ ਕਿਹਦੇ ਖਿਲਾਫ ਕਰ ਰਹੇ ਹੋ ਜੀ?
ਅਸੀਂ ਇੱਕ ਇੰਦਰਜੀਤ ਤੇ ਇੱਕ ਇਹਦਾ ਬੇਟਾ ਵਾ।
ਤੇ ਹੁਣ ਗ੍ਰਿਫਤਾਰੀ ਹੋਈ ਕੋਈ ਜੀ?
ਹਾਂ, ਇੰਦਰਜੀਤ ਸਾਡੇ ਕੋਲੇ ਉਹ ਲਿਆਂਦਾ ਹੋਇਆ ਸਾਡੇ ਕੋਲੇ ਆ ਜੀ।
ਤੇ ਮੁੰਡੇ ਦੀ ਕੀ ਪੋਜੀਸ਼ਨ ਹੈ?
ਮੁੰਡੇ ਨੂੰ ਅਸੀਂ ਜਲਦੀ ਰਾਉਂਡ ਅਪ ਕਰ ਰਹੇ ਹਾਂ ਜੀ।
ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦੀ ਕਿੰਨੀ ਕੁ ਉਮਰ ਸੀ ਤੇ ਵਿਆਹ?
ਉਹਦੇ 37 ਸਾਲ ਸੀ, ਵਿਆਹਿਆ ਸੀ, ਦੋ ਬੱਚੇ ਸੀ।
ਹੁਣ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਨਾਂ ਦੇ ਪਰਚਾ ਦਰਜ ਕਰ ਰਹੇ ਹਾਂ ਜੀ।
ਕੀ ਨਾ ਜੀ?
ਇੰਦਰਜੀਤ ਤੇ ਉਹਦੇ ਬੇਟੇ ਦੇ ਖਿਲਾਫ ਜੀ।
ਫਿਲਹਾਲ ਪੁਲਿਸ ਨੇ ਸੈਂਟਰ ਮਾਲਕ ਅਤੇ ਉਸ ਦੇ ਬੇਟੇ ਖਿਲਾਫ ਪਰਚਾ ਦਰਜ ਕਰ ਲਿਆ ਹੈ, ਜਦਕਿ ਸੈਂਟਰ ਮਾਲਕ ਇੰਦਰਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਫਿਲਹਾਲ ਪੁਲਿਸ ਜਾਂਚ ਵਿੱਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। Bureau report, central Punjab TV.